ਇੱਕ ਮਿੰਟ ਰੁਕੋ, ਕੀ ਤੁਸੀਂ ਜਾਣਦੇ ਹੋ ਕਿ ਤੁਹਾਡਾ subconscious mind ਹਰ ਸੈਕਿੰਡ ਵਿੱਚ 11 ਮਿਲੀਅਨ ਬਿਟਸ ਦੀ ਇਨਫੋਰਮੇਸ਼ਨ ਪ੍ਰੋਸੈਸ ਕਰਦਾ ਹੈ ਤੇ ਤੁਹਾਡਾ conscious mind 40 bits? So it means ਤੁਹਾਡਾ subconscious mind 2,75,000 ਗੁਣਾ ਜ਼ਿਆਦਾ ਪਾਵਰਫੁਲ ਹੈ। ਸੋ ਅੱਜ ਮੈਂ ਤੁਹਾਨੂੰ ਦੱਸਾਂਗਾ ਇਸ subconscious mind ਨੂੰ ਤੁਸੀਂ ਕਿੱਦਾਂ ਪ੍ਰੋਗਰਾਮ ਕਰਨਾ ਤੇ ਕਿੱਦਾਂ ਆਪਣੇ ਕੰਟਰੋਲ 'ਚ ਲੈਣਾ। ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਆਟੋ ਸੁਜੈਸ਼ਨ ਕੀ ਹੈ? Napoleon Hill ਨੇ ਆਪਣੀ ਕਿਤਾਬ Think and Grow Rich ਵਿੱਚ ਆਟੋ ਸੁਜੈਸ਼ਨ ਦੀ ਡੈਫੀਨੇਸ਼ਨ ਦਿੰਦੇ ਹੋਏ ਕਿਹਾ ਵੀ auto suggestion is the agency of communication between the conscious and subconscious mind. ਸਧਾਰਨ ਪੰਜਾਬੀ ਵਿੱਚ ਸਮਝਾਉਣਾ ਵੀ ਮੰਨ ਲਓ ਤੁਹਾਡਾ ਕੌਨਸ਼ੀਅਸ ਮਾਈਂਡ ਇੱਕ ਮੈਨੇਜਰ ਹੈ ਤੇ subconscious mind ਇੱਕ ਐਕਸੀਲੈਂਟ ਵਰਕਰ ਹੈ, ਬਟ ਜੋ ਕੁਝ ਵੀ ਆਰਡਰ ਤੁਹਾਡਾ ਕੌਨਸ਼ੀਅਸ ਮਾਈਂਡ, ਮੀਨਸ ਮੈਨੇਜਰ, ਆਪਣੇ ਵਰਕਰ ਨੂੰ ਦੇਗਾ, ਉਹ ਉਹਨੂੰ ਫੋਲੋ ਕਰੇਗਾ। ਸੋ ਇਹ ਤੁਹਾਡੇ ਤੇ ਹੈ ਤੁਸੀਂ ਕਿਹੜੇ ਆਰਡਰ ਦੇਣੇ ਆ, ਤੁਸੀਂ ਉਹਨੂੰ ਕਿੱਦਾਂ ਪ੍ਰੋਗਰਾਮ ਕਰਨਾ। ਉਸ ਬਾਰੇ ਅੱਗੇ ਡਿਟੇਲ 'ਚ ਗੱਲ ਕਰਦੇ ਹਾਂ। ਇਸ ਦੇ ਪਿੱਛੇ ਇੱਕ ਸਿੰਪਲ ਸਾਇੰਸ ਸਮਝਾਉਣਾ। ਇਹ ਸਿਰਫ ਇੱਕ ਪੋਜ਼ਿਟਿਵ ਥਿੰਕਿੰਗ ਨਹੀਂ ਹੈ, ਇਹ ਪ੍ਰੋਗਰਾਮਿੰਗ ਹੈ। ਪਿਛਲੀ ਵੀਡੀਓ ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀ ਨਿਊਰੋਪਲਾਸਟਿਸਿਟੀ ਬਾਰੇ ਕਿ ਤੁਹਾਡਾ ਬ੍ਰੇਨ ਫਿਜ਼ੀਕਲੀ ਬਦਲ ਸਕਦਾ ਹੈ। ਜਦੋਂ ਤੁਸੀਂ ਕੋਈ ਥਾਟ ਬਾਰ-ਬਾਰ ਰਿਪੀਟ ਕਰਦੇ ਹੋ, ਤੁਹਾਡੇ ਨਿਊਰੋਨਸ ਵਿੱਚ ਨਵੇਂ ਕਨੈਕਸ਼ਨ ਬਣਦੇ ਆ, ਜਿਸ ਕਾਰਨ ਨਿਊਰਲ ਪਾਥਵੇਜ਼ ਬਣਦੇ ਆ। ਇੱਕ RAS, ਰੈਟੀਕੂਲਰ ਐਕਟੀਵੇਟਿੰਗ ਸਿਸਟਮ, ਜੋ ਤੁਹਾਡੇ ਦਿਮਾਗ ਵਿੱਚ ਹੁੰਦਾ ਹੈ, ਉਹ ਤੁਹਾਡੀ ਇਨਫੋਰਮੇਸ਼ਨ ਨੂੰ ਫਿਲਟਰ ਕਰਦਾ ਹੈ। ਫਿਲਟਰ ਇਸ ਹਿਸਾਬ ਨਾਲ ਵੀ ਜਿਹੜੀ ਇਨਫੋਰਮੇਸ਼ਨ ਨੂੰ ਤੁਸੀਂ ਉਹਨੂੰ ਦੱਸਦੇ ਹੋ ਵੀ ਇਹ ਚੀਜ਼ ਮੇਰੇ ਲਈ ਜ਼ਰੂਰੀ ਹੈ। ਜਸਟ ਲਾਈਕ ਜਦੋਂ ਤੁਸੀਂ ਕੋਈ ਸਪੈਸੀਫਿਕ ਕਾਰ ਖਰੀਦਣ ਬਾਰੇ ਸੋਚਦੇ ਹੋ ਤੇ ਅਚਾਨਕ ਉਹੀ ਕਾਰ ਤੁਹਾਨੂੰ ਸਾਰੇ ਪਾਸੇ ਦਿਖਣੀ ਸ਼ੁਰੂ ਹੋ ਜਾਂਦੀ ਹੈ, because RA system ਨੂੰ ਪਤਾ ਚੱਲ ਜਾਂਦਾ ਹੈ ਵੀ ਹੁਣ ਤੁਸੀਂ ਉਸ ਕਾਰ ਨੂੰ ਇੰਪੋਰਟੈਂਸ ਦੇ ਰਹੇ ਹੋ ਤੇ ਉਹ ਤੁਹਾਡੀ ਸਾਰੀ ਇਨਫੋਰਮੇਸ਼ਨ ਚੋਂ ਡਾਟਾ ਫਿਲਟਰ ਕਰ ਲੈਂਦਾ ਜਿਹਦੇ ਤੇ ਤੁਸੀਂ ਇੰਪੋਰਟੈਂਸ ਦਿੰਦੇ ਹੋ। ਇਸ ਕਰਕੇ ਤੁਹਾਨੂੰ ਸਾਰੇ ਪਾਸੇ ਉਹੀ ਕਾਰ ਦਿਖਣੀ ਸ਼ੁਰੂ ਹੋ ਜਾਂਦੀ ਹੈ। ਉਸੇ ਤਰ੍ਹਾਂ ਆਟੋ ਸੁਜੈਸ਼ਨ ਨਾਲ ਜਦੋਂ ਤੁਸੀਂ ਆਪਣੇ RAS ਨੂੰ ਪ੍ਰੋਗਰਾਮ ਕਰਦੇ ਹੋ ਵੀ ਮੈਂ ਸਕਸੈਸਫੁਲ ਹਾਂ, ਤਾਂ ਉਹ ਸਿਰਫ ਸਕਸੈਸਫੁਲ ਓਪਰਚੁਨਿਟੀਜ਼ ਗ੍ਰੈਬ ਕਰਦਾ ਤੇ ਤੁਹਾਡੇ ਲਈ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ। Napoleon Hill ਨੇ ਤਿੰਨ ਸਟੈਪ ਦੱਸੇ ਹੈ ਆਟੋ ਸੁਜੈਸ਼ਨ ਵਾਸਤੇ, ਜੋ ਮੈਂ ਤੁਹਾਨੂੰ ਐਗਜ਼ੈਕਟਲੀ ਸਿਖਾਉਣਾ ਵਨ ਬਾਈ ਵਨ। ਸਭ ਤੋਂ ਪਹਿਲਾ ਸਟੈਪ ਹੈ ਕੰਸੰਟ੍ਰੇਸ਼ਨ। ਤੁਸੀਂ ਸਭ ਤੋਂ ਕੁਆਇਟ ਜਗ੍ਹਾ ਫਾਈਂਡ ਕਰਨੀ ਹੈ ਆਪਣੇ ਰੂਮ ਵਿੱਚ ਜਾਂ ਆਪਣੇ ਘਰ ਵਿੱਚ, ਜਿੱਥੇ ਤੁਹਾਨੂੰ ਕੋਈ ਡਿਸਟਰਬੈਂਸ ਨਾ ਹੋਵੇ। ਅਰਲੀ ਮਾਰਨਿੰਗ ਜਾਂ ਲੇਟ ਨਾਈਟ ਵਿੱਚ ਬਹਿ ਕੇ ਉੱਥੇ ਆਪਣੇ ਡਿਜ਼ਾਇਰ ਨੂੰ, ਸਟੇਟਮੈਂਟ ਨੂੰ ਲਾਊਡ ਪੜ੍ਹਨਾ। ਸੈਕੰਡ ਸਟੈਪ ਹੈ ਰੈਪੀਟੇਸ਼ਨ। ਜਦੋਂ ਤੁਸੀਂ ਇਹਨੂੰ ਪੜ੍ਹਨਾ, ਇੱਕ ਵਾਰੀ ਪੜ੍ਹ ਕੇ ਛੱਡ ਦੇਣਾ just a waste of time. So ਤੁਹਾਨੂੰ ਘੱਟੋ ਘੱਟ 21 ਵਾਰ ਇਸ ਚੀਜ਼ ਦੀ ਰੈਪੀਟੇਸ਼ਨ ਕਰਨੀ। So now it's up to you. Third step ਦੀ ਗੱਲ ਕਰੀਏ, ਇਮੋਸ਼ਨ ਐਂਡ ਵਿਜ਼ੂਅਲਾਈਜੇਸ਼ਨ। ਇਹ ਸਭ ਤੋਂ ਇੰਪੋਰਟੈਂਟ ਸਟੈਪ ਹੈ। ਤੁਸੀਂ ਰੋਬੋਟ ਵਾਂਗੂ ਮਕੈਨੀਕਲੀ ਇਹ ਚੀਜ਼ਾਂ ਨਹੀਂ ਬੋਲਣੀਆਂ, ਤੁਸੀਂ ਇਸ ਚੀਜ਼ ਨੂੰ ਫੀਲ ਕਰਨਾ ਹੈ। ਇਮੋਸ਼ਨ ਪਾਉਣੇ ਨੇ ਇਹ ਚੀਜ਼ 'ਚ, ਚੀਜ਼ ਨੂੰ ਫੀਲ ਕਰਨਾ ਹੈ ਵੀ ਜਦੋਂ ਮੇਰੇ ਕੋਲ ਉਹ ਚੀਜ਼ਾਂ ਹੋਣਗੀਆਂ ਵੀ ਮੈਨੂੰ ਕੀ ਚੀਜ਼ ਉਦੋਂ ਕਿੱਦਾਂ ਦੀ ਫੀਲਿੰਗ ਆਊਗੀ। ਤੁਹਾਡੇ ਪੇਰੈਂਟਸ ਦਾ ਪ੍ਰਾਊਡ ਫੇਸ, ਤੁਹਾਡੇ ਬੈਂਕ ਬੈਲੈਂਸ ਨੂੰ ਦੇਖ ਕੇ ਤੁਹਾਡੇ ਅੰਦਰਲੀ ਫਾਈਨੈਂਸ਼ੀਅਲੀ ਫਰੀਡਮ ਮਿਲਣ ਦੀ ਖੁਸ਼ੀ, ਇਹ ਚੀਜ਼ਾਂ ਜਿੰਨਾ ਜ਼ਿਆਦਾ ਫੀਲ ਕਰੋਗੇ, ਉਨੀ ਜ਼ਿਆਦਾ ਤੁਹਾਡੇ ਵਾਸਤੇ ਕੰਮ ਕਰਨਗੀਆਂ। ਜੇ ਆਪਾਂ ਕੁਝ ਐਗਜ਼ਾਮਪਲਸ ਦੀ ਗੱਲ ਕਰੀਏ, ਮੇਰੇ ਕੋਲ ਬਹੁਤ ਹੀ ਦੋ ਵੱਡੀਆਂ ਐਗਜ਼ਾਮਪਲਸ ਤੁਹਾਡੇ ਵਾਸਤੇ ਹੈ। ਸਭ ਤੋਂ ਪਹਿਲੀ ਐਗਜ਼ਾਮਪਲ ਹੈ Jim Carrey. 1985 ਵਿੱਚ Jim Carrey ਇੱਕ ਬਰੋਕ ਐਕਟਰ ਸੀ। ਉਸਨੇ ਆਪਣੇ ਆਪ ਨੂੰ 10 ਮਿਲੀਅਨ ਡਾਲਰ ਦਾ ਚੈੱਕ ਲਿਖਿਆ। ਉਹਨੇ ਉੱਥੇ ਡੇਟ ਲਿਖੀ thanks giving 1995, after 10 years ਦੀ ਵੀ। ਉਹ ਹਰ ਦਿਨ ਉਸ ਚੈੱਕ ਨੂੰ ਦੇਖਦਾ ਸੀ ਤੇ ਆਪਣੇ ਆਪ ਨੂੰ ਕਹਿੰਦਾ ਸੀ ਵੀ ਮੈਂ 10 ਮਿਲੀਅਨ ਦੀ ਔਕਾਤ ਰੱਖਦਾ, ਵੀ ਮੈਨੂੰ 10 ਮਿਲੀਅਨ ਦਾ ਚੈੱਕ ਮਿਲੇਗਾ ਕਿਸੇ ਫਿਲਮ 'ਚ ਕੰਮ ਕਰਨ ਲਈ, ਮੈਂ ਐਡਾ ਵੱਡਾ ਐਕਟਰ ਹਾਂ, ਮੇਰੀ ਹਰ ਫਿਲਮ ਸੁਪਰ ਡੁਪਰ ਹਿੱਟ ਜਾਂਦੀ ਹੈ। 1994 ਵਿੱਚ ਡੰਬ ਐਂਡ ਡੰਬਰ ਮੂਵੀ ਆਈ ਹੈ। ਉਹਨੂੰ ਉਸ ਮੂਵੀ ਵਿੱਚ ਕੰਮ ਕਰਨ ਲਈ ਐਗਜ਼ੈਕਟ 10 ਮਿਲੀਅਨ ਡਾਲਰ ਦਾ ਚੈੱਕ ਮਿਲਿਆ। ਇਹ ਹੈ ਆਟੋ ਸੁਜੈਸ਼ਨ ਦੀ ਤਾਕਤ। ਦੂਜੀ ਐਗਜ਼ਾਮਪਲ ਦੀ ਗੱਲ ਕਰਾਂ, arnold schwarzenegger, Austria ਦਾ ਇੱਕ ਗਰੀਬ ਲੜਕਾ ਹਰ ਰਾਤ ਸੌਣ ਤੋਂ ਪਹਿਲਾਂ ਆਪਣੇ ਆਪ ਨੂੰ ਕਹਿੰਦਾ ਸੀ ਵੀ ਮੈਂ ਵਰਲਡ ਗ੍ਰੇਟੈਸਟ ਬਾਡੀ ਬਿਲਡਰ ਬਣਾਂਗਾ, ਹਾਲੀਵੁੱਡ ਦਾ ਬਿਗੇਸਟ ਐਕਸ਼ਨ ਸਟਾਰ ਬਣਾਂਗਾ, ਮੈਂ ਕੈਲੀਫੋਰਨੀਆ ਦਾ ਗਵਰਨਰ ਵੀ ਬਣਾਂਗਾ। ਲੋਕੀ ਸੁਣ ਕੇ ਕਹਿੰਦੇ ਸੀ ਵੀ ਇਹ ਪਾਗਲ ਹੋ ਗਿਆ, ਵੀ ਕਿਹੜੀਆਂ ਗੱਲਾਂ ਕਰੀ ਜਾਂਦਾ, ਇਹਦਾ ਤੇ ਨਾਮ ਵੀ ਨਹੀਂ ਪ੍ਰੋਨਾਂਸ ਹੁੰਦਾ ਚੱਜ ਨਾਲ। ਮੇਬੀ ਮੈਂ ਵੀ ਗਲਤ ਕੀਤਾ ਹੋਵੇ ਤੇ ਉਹਦੇ ਵਾਸਤੇ ਮਾਫੀ, ਪਰ ਲੋਕੀ ਇਹ ਚੀਜ਼ਾਂ ਨੂੰ ਸੋਚ ਕੇ ਕਹਿੰਦੇ ਵੀ ਇਹ ਫਾਲਤੂ ਦੀ ਥਿੰਕਿੰਗ ਕਰ ਰਿਹਾ, ਇਹ ਕੁਝ ਵੀ ਪੋਸੀਬਲ ਨਹੀਂ ਹੈ। ਪਰ ਅਰਨੋਲਡ ਨੇ ਸਭ ਕੁਝ ਅਚੀਵ ਕੀਤਾ। 7 ਟਾਈਮਸ ਮਿਸਟਰ ਓਲੰਪੀਆ ਬਣਿਆ, ਹਾਲੀਵੁੱਡ ਦੀ ਸੁਪਰਸਟਾਰ ਬਣਿਆ, ਟਰਮੀਨੇਟਰ ਮੂਵੀ ਤੇ ਹਰ ਇੱਕ ਬੱਚੇ ਨੇ ਦੇਖੀ ਹੋਣੀ ਹੈ, ਕੈਲੀਫੋਰਨੀਆ ਦਾ ਗਵਰਨਰ ਬਣਿਆ। ਇਹ ਸਿਰਫ ਹਾਰਡ ਵਰਕ ਨਹੀਂ, ਇਹ auto suggestion plus hard work ਦਾ ਕੰਬੀਨੇਸ਼ਨ ਸੀ। ਸੋ ਜੇ ਹੁਣ ਗੱਲ ਕਰੀਏ ਵੀ ਡੇਲੀ ਇਸ ਚੀਜ਼ ਨੂੰ ਤੁਸੀਂ ਪ੍ਰੈਕਟਿਸ ਕਿੱਦਾਂ ਕਰਨਾ, practice make man perfect. Exact daily routine ਮੈਂ ਤੁਹਾਨੂੰ ਦੱਸਦਾ ਵੀ ਕੀ ਤੁਸੀਂ ਕਰਨਾ। ਸਵੇਰੇ ਜਾਗਣ ਤੇ ਬਿਸਤਰੇ ਤੋਂ ਉੱਠਣ ਤੋਂ ਪਹਿਲਾਂ ਆਪਣੇ ਡਿਜ਼ਾਇਰ ਸਟੇਟਮੈਂਟ ਨੂੰ 21 ਵਾਰ ਰਿਪੀਟ ਕਰੋ, 2 ਮਿੰਟ ਦੀ ਵਿਜ਼ੂਅਲਾਈਜੇਸ਼ਨ ਕਰੋ। ਈਵਨਿੰਗ ਵਿੱਚ ਸੌਣ ਤੋਂ ਪਹਿਲਾਂ ਬੱਤੀਆਂ ਬੰਦ ਕਰਕੇ ਆਪਣੀ ਸਟੇਟਮੈਂਟ ਨੂੰ 21 ਵਾਰੀ ਪੜ੍ਹੋ। ਸੌਣ ਤੱਕ ਸਿਰਫ ਪੋਜ਼ਿਟਿਵ ਥਾਟਸ ਨਾਲ ਘਿਰੇ ਰਹੋ। ਇੰਪੋਰਟੈਂਟ ਰੂਲਸ ਕੀ ਹੈ ਜੋ ਕਿ ਤੁਹਾਨੂੰ ਫੋਲੋ ਕਰਨੇ ਬਹੁਤ ਹੀ ਜ਼ਰੂਰੀ ਹੈ? ਇੱਕ ਦਿਨ ਵੀ ਮਿਸ ਕੀਤਾ ਤਾਂ you have to start again from day 1, ਚਾਹੇ ਉਹ ਤੁਹਾਡਾ 19ਵਾਂ ਦਿਨ ਹੋਵੇ। ਜੇ ਤੁਸੀਂ 20ਵੇਂ ਦਿਨ ਮਿਸ ਕਰਤਾ ਤੇ start from first day again. No excuses, no shortcuts, result guaranteed after 21 days. So common mistakes ਜਿਹੜੀਆਂ ਤੁਸੀਂ ਨਹੀਂ ਕਰਨੀਆਂ, ਉਹਦੇ ਬਾਰੇ ਗੱਲ ਕਰ ਲੈਂਦੇ ਆ। ਚਾਰ ਮਿਸਟੇਕਸ ਹੈ। ਸਭ ਤੋਂ ਪਹਿਲੀ ਮਕੈਨੀਕਲ ਰੈਪੀਟੀਸ਼ਨ, ਰੋਬੋਟ ਵਾਂਗੂ ਨਹੀਂ ਬੋਲਣਾ, ਹਰ ਚੀਜ਼ ਨੂੰ ਫੀਲ ਕਰਨਾ। ਦੂਜੀ, ਨੈਗੇਟਿਵਿਟੀ ਨਾਲ ਮਿਕਸਡ ਮੈਸੇਜ ਨਹੀਂ ਕਰਨੇ, ਵੀ ਦਿਨ ਚ ਇੱਕ ਵਾਰੀ ਸਵੇਰੇ ਸੋਚ ਲਿਆ ਵੀ ਮੈਂ ਕਰ ਦੇਣਾ ਕੰਮ, ਮੈਂ ਸਕਸੈਸਫੁਲ ਹਾਂ, ਫਿਰ ਕਿਸੇ ਦੀ ਸਲਾਹ ਸਲੂਹ ਲੈ ਕੇ, ਫਿਰ ਕਿਸੇ ਪਾਸੋਂ ਸੁਣ ਕੇ ਫਿਰ ਕਹਤਾ ਯਾਰ ਨਹੀਂ, ਮੇਰੇ ਤੋਂ ਤਾਂ ਨਹੀਂ ਹੁੰਦਾ। ਰਾਤੀ ਫਿਰ ਸੋਚ ਲਿਆ ਯਾਰ ਮੈਂ ਤੇ ਕਰ ਦੇਣਾ। ਇਹ ਚੀਜ਼ਾਂ ਮਿਕਸ ਨਹੀਂ ਕਰਨੀਆਂ, ਇਹ ਚੀਜ਼ਾਂ ਨਾਲ ਇੱਕ ਕਨਫਿਊਜ਼ਨ ਕ੍ਰੀਏਟ ਹੁੰਦੀ ਹੈ। ਇੰਪੇਸ਼ੈਂਸ, ਵੀ 2, 4, 5 ਦਿਨਾਂ ਬਾਅਦ ਐ ਨਹੀਂ ਸੋਚਣ ਲੱਗ ਜਾਂਦੇ ਯਾਰ ਹੁੰਦਾ ਤੇ ਕੁਝ ਪਿਆ ਨਹੀਂ, ਮੈਂ ਇਹਨੂੰ ਛੱਡ ਹੀ ਦੇਵਾਂ। ਸਬਰ ਕਰੋ, ਸਬਰ ਦਾ ਫਲ ਮਿੱਠਾ ਹੁੰਦਾ। ਹਰ ਚੀਜ਼ ਇੱਕ ਟਾਈਮ ਤੇ ਤੁਹਾਨੂੰ ਮਿਲ ਜਾਣੀ ਹੈ। ਇੰਪੇਸ਼ੈਂਸ ਨਾ ਹੋਵੋ। ਪ੍ਰੋਗਰਾਮਿੰਗ ਵਿੱਚ ਟਾਈਮ ਲੱਗਦਾ, ਕੋਈ ਵੀ ਨਵੀਂ ਚੀਜ਼ ਸਿੱਖਣ 'ਚ ਟਾਈਮ ਲੱਗਦਾ। ਸਾਰਿਆਂ ਨੂੰ ਦੱਸੀ ਜਾਣਾ। ਚੌਥੀ ਮਿਸਟੇਕ ਜਿਹੜੀ, ਹਰੇਕ ਨੂੰ ਦੱਸੀ ਜਾਣਾ ਵੀ ਮੈਂ ਇਸ ਪਾਥ ਤੇ ਆ, ਮੈਂ ਕਰਕੇ ਕਰਨਾ ਇੱਦਾਂ ਉੱਦਾਂ, ਜਦ ਕਿ ਤੁਸੀਂ ਹਜੇ ਉਹਨੂੰ ਸਟਾਰਟ ਹੀ ਕੀਤਾ। ਉਹ ਜਦੋਂ ਨੈਗੇਟਿਵ ਐਨਰਜੀ ਤੁਹਾਨੂੰ ਦੇਣਗੇ, ਤੁਹਾਡਾ ਕੰਮ ਵਿੱਚ ਹੀ ਰਹਿ ਜਾਣਾ। ਸੋ ਉਹਦਾ ਸੋਲੂਸ਼ਨ ਕੀ ਹੈ ਵੀ ਚੁੱਪਚਾਪ ਪ੍ਰੈਕਟਿਸ ਕਰੋ, ਰਿਜ਼ਲਟ ਆਪੇ ਬੋਲਣਗੇ, ਆਪੇ ਆ ਕੇ ਤੁਹਾਨੂੰ ਲੋਕੀ ਪੁੱਛਣਗੇ ਵੀ ਤੂੰ ਕਿਵੇਂ ਕੀਤਾ। ਸੋ ਲਾਸਟ ਵਿੱਚ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ auto suggestion ਕੋਈ ਮੈਜਿਕ ਨਹੀਂ ਹੈ, ਇਹ ਮਾਈਂਡਸੈਟ ਚੇਂਜ ਕਰਦੀ ਹੈ। ਜੇ ਮਾਈਂਡਸੈਟ ਚੇਂਜ ਹੋਊਗਾ ਤੇ ਐਕਸ਼ਨ ਚੇਂਜ ਹੋਣਗੇ, ਜੇ ਐਕਸ਼ਨ ਚੇਂਜ ਹੋਣਗੇ ਤਾਂ ਰਿਜ਼ਲਟ ਚੇਂਜ ਹੋਣਗੇ, ਜੇ ਰਿਜ਼ਲਟ ਚੇਂਜ ਹੋਣਗੇ ਤੁਹਾਡੀ ਲਾਈਫ ਚੇਂਜ ਹੋਏਗੀ। ਸੋ ਮੇਕ ਸ਼ੋਰ ਐਕਸ਼ਨ ਜ਼ਰੂਰ ਲਓ, ਆਪਣਾ ਮਾਈਂਡਸੈਟ ਬਦਲੋ, ਕਮੈਂਟ ਵਿੱਚ ਲਿਖ ਕੇ ਜਾਓ ਵੀ I accept this 21 day challenge. ਸੋ ਅਗਲੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ Think and Grow Rich ਦੇ ਚੌਥੇ ਚੈਪਟਰ ਬਾਰੇ, ਜਿਹਦਾ ਨਾਮ ਹੈ ਸਪੈਸ਼ਲਾਈਜ਼ਡ ਨੌਲੇਜ। ਉਹਦੇ ਵਿੱਚ ਮੈਂ ਤੁਹਾਨੂੰ ਜਿਹੜੇ ਟੌਪਿਕ ਕਵਰ ਕਰਾਂਗਾ ਵੀ ਕਿਵੇਂ ਸਹੀ ਸਕਿੱਲ ਆਇਡੈਂਟੀਫਾਈ ਕਰਨੀ ਹੈ, ਦੂਜਾ ਨੌਲੇਜ ਨੂੰ ਮਨੀ ਵਿੱਚ ਕਿਵੇਂ ਕਨਵਰਟ ਕਰਨਾ ਹੈ, ਵੀ ਤੁਹਾਡੀ ਨੌਲੇਜ ਤੇ ਤੁਹਾਨੂੰ ਆ ਗਈ ਬਟ ਉਹਦੇ ਤੋਂ ਪੈਸਾ ਕਿਵੇਂ ਕਮਾਉਣਾ, ਤੀਜਾ ਪੰਜਾਬ ਵਿੱਚ ਹਾਈ ਡਿਮਾਂਡਡ ਸਕਿੱਲ ਕਿਹੜੀਆਂ ਨੇ ਆਉਣ ਵਾਲੇ ਟਾਈਮ 'ਚ ਜਿਹਦੇ ਤੋਂ ਤੁਸੀਂ ਪੈਸੇ ਕਮਾ ਸਕਦੇ ਹੋ। ਇਹ ਲਾਈਫ ਚੇਂਜਿੰਗ ਇਨਫੋਰਮੇਸ਼ਨ ਹੋਏਗੀ। ਸੋ ਅੱਜ ਤੋਂ ਹੀ ਸ਼ੁਰੂ ਕਰੋ ਤੇ ਜੇ ਵੀਡੀਓ ਪਸੰਦ ਆਈ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਉਹਨਾਂ ਦੋਸਤਾਂ ਨਾਲ ਜਿਨ੍ਹਾਂ ਨੂੰ ਤੁਸੀਂ ਇਸ ਜਰਨੀ ਤੇ ਨਾਲ ਲੈ ਕੇ ਜਾਣਾ ਚਾਹੁੰਦੇ ਹੋ। ਮਿਲਦੇ ਹਾਂ ਅਗਲੀ ਵੀਡੀਓ 'ਚ ਪਾਰਟ 4 'ਚ। Until that time, keep believing, keep growing. ਸਤਿ ਸ਼੍ਰੀ ਅਕਾਲ।